ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਸਾਡੇ ਨਾਲ ਫਿਲਮ ਐਕਟਰੈਸ Rupinder Rupi ਜੀ ਮੌਜੂਦ ਆ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸੋ ਖਾਸ ਮੌਕਾ ਇਹ ਹੈ ਕਿ Chandigarh ਦੇ ਵਿੱਚ 5th film ਔਰ ਮਿਊਜ਼ਿਕ ਫੈਸਟੀਵਲ ਹੋ ਰਿਹਾ, ਜਿਸ ਦੇ ਮੌਕੇ ਤੇ ਇਹ ਪਹੁੰਚੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank ਬਹੁਤ ਵਧੀਆ ਜੀ,
ਕਿਵੇਂ ਹਾਲ ਚਾਲ? ਸੋ Film Festival 5th time ਹੋ ਰਿਹਾ Chandigarh ਦੇ ਵਿੱਚ, ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਇਸ?
ਬਿਲਕੁਲ। ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ। ਪਿਛਲੇ ਸਾਲ ਵੀ ਇਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਮੈਂ ਬਿਜ਼ੀ ਹੋਣ ਕਰਕੇ ਆ ਨਹੀਂ ਸਕੀ, ਬਟ ਹੁਣ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ। ਚੰਗਾ ਇਸ ਲਈ ਲੱਗ ਰਿਹਾ ਕਿ ਸਾਡੀਆਂ ਉਹ ਫਿਲਮਾਂ, ਸ਼ਾਰਟ ਫਿਲਮਾਂ ਜਿਹੜੀਆਂ ਬਣਦੀਆਂ ਜਾਂ ਮਿਊਜ਼ਿਕ ਵੀਡੀਓਜ਼ ਬਣਦੀਆਂ ਤੇ ਉਹਨਾਂ ਨੂੰ ਪਲੇਟਫਾਰਮ ਮਿਲ ਰਿਹਾ, ਬਹੁਤ ਵੱਡਾ ਪਲੇਟਫਾਰਮ ਮਿਲ ਰਿਹਾ। ਔਰ ਇਸ ਲਈ ਵੀ ਚੰਗਾ ਲੱਗ ਰਿਹਾ ਕਿ ਜਿਹੜੇ ਨਵੇਂ ਪੁਰਾਣੇ ਕਲਾਕਾਰ ਉਹ ਆਪਸ ਵਿੱਚ ਮਿਲਦੇ ਨੇ, ਇੱਥੇ ਆ ਕੇ ਬਹੁਤ ਸਾਰੀਆਂ ਗੱਲਾਂ ਡਿਸਕਸ ਹੁੰਦੀਆਂ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੀ, ਉੱਥੇ ਜੇ ਗੱਲ ਕਰੀਏ Punjabi Cinema ਦੀ ਤਾਂ ਉਹਨਾਂ ਨੇ ਸਾਲ ਦਰ ਸਾਲ ਬਹੁਤ ਗਰੋਥ ਕੀਤੀ ਆ। ਅੱਜ ਦੇ ਸਮੇਂ ਦੇ ਵਿੱਚ Pollywood ਵਾਲੇ ਵੀ ਉਹਨਾਂ ਦੇ ਨਾਲ ਕੋਲੈਬੋਰੇਟ ਕਰਨਾ ਚਾਹੁੰਦੇ, ਕੰਮ ਕਰਨਾ ਚਾਹੁੰਦੇ ਆ।
ਕੋਲੈਬੋਰੇਟ ਕਰ, ਬਿਲਕੁਲ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਤੁਸੀਂ ਬਹੁਤ ਸਾਲਾਂ ਤੋਂ ਸਿਨੇਮਾ ਦੇ ਨਾਲ ਜੁੜੇ ਹੋਏ ਹੋ?
ਜੀ। ਨਹੀਂ ਜੀ, ਮੈਨੂੰ ਬਹੁਤ ਚੰਗਾ ਲੱਗ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਗਿੱਪੀ ਸਾਡਾ ਬੇਟਾ ਹੈ ਤੇ ਉਹ ਵਧਾਈ ਦਾ ਹੱਕਦਾਰ ਹੈ। ਬਹੁਤ ਮਤਲਬ ਉਹਨੇ ਬਹੁਤ ਵੱਡਾ ਕੰਮ ਕਰਕੇ ਦਿਖਾਇਆ। ਦੇਖੋ ਸਾਡੀ ਅਕਾਲ ਫਿਲਮ ਨੂੰ ਮਤਲਬ ਕਿੱਡਾ ਵੱਡਾ ਨਾਂ ਹੈ ਕਰਨ ਜੌਹਰ ਹੈ ਨਾ, ਧਰਮਾ ਪ੍ਰੋਡਕਸ਼ਨਸ, ਤੇ ਮਤਲਬ ਉਹ ਉਹਨਾਂ ਕੋਲੇ ਸ਼ਬਦ ਹੀ ਨਹੀਂ ਸੀ ਇਹ ਫਿਲਮ ਬਾਰੇ, ਉਹ ਕਿੰਨੇ ਖੁਸ਼ ਸੀ ਇਸ ਫਿਲਮ ਦੇ ਨਾਲ ਜੁੜ ਕੇ। ਸੋ ਮੈਂ ਕਹਿੰਦੀ ਹਾਂ ਸਾਡੇ Punjabi Cinema ਲਈ ਤਾਂ ਇੱਕ ਬਹੁਤ ਗੁੱਡ ਸਾਈਨ ਹੈ, ਬਹੁਤ ਵੱਡਾ ਸਾਈਨ ਹੈ ਕਿ ਜਿਹੜੀ ਸਾਡੀ ਪੰਜਾਬੀ ਫਿਲਮਾਂ ਜਿਹੜੀਆਂ ਹੁਣ Pollywood ਫਿਲਮਾਂ ਦੇ ਬਰਾਬਰ ਖੜੀਆਂ ਹੋਣ ਜੋਗੀਆਂ ਹੋ ਗਈਆਂ।
ਤੇ ਹੁਣ Pollywood ਵਾਲੇ ਵੀ ਪੰਜਾਬੀ ਐਕਟਰਸ ਦੇ ਨਾਲ, ਸਿੰਗਰਸ ਦੇ ਨਾਲ ਕੰਮ ਕਰਨਾ ਚਾਹੁੰਦੇ।
ਬਿਲਕੁਲ ਜੀ, ਬਿਲਕੁਲ। ਔਰ ਹਰ ਦੂਜੀ ਤੀਜੀ ਫਿਲਮ ਜਦੋਂ ਹੁੰਦੀ ਹੈ ਹਿੰਦੀ ਦੀ ਤਾਂ ਉਹਨਾਂ ਨੂੰ ਕਿਸੇ ਪੰਜਾਬੀ ਆਰਟਿਸਟ ਦੀ ਜ਼ਰੂਰਤ ਪੈਂਦੀ ਹੈ। ਪਿੱਛੇ ਜੇ ਅਸੀਂ ਸਕਾਟਲੈਂਡ ਕਰਕੇ ਆਏ ਹਾਂ, ਸਨ ਆਫ ਸਰਦਾਰ 2, ਉਹਦਾ ਸ਼ੂਟ, ਉਹਦੇ ਵਿੱਚ ਮੋਸਟਲੀ ਮੈਨੂੰ ਲੱਗਦਾ ਪੰਜਾਬੀ ਦੇ ਜਿਹੜੇ ਮੇਨ ਮੇਨ ਆਰਟਿਸਟ ਨੇ, ਕਰੈਕਟਰ ਆਰਟਿਸਟ, ਉਹ ਸਾਰਿਆਂ ਨੇ ਕੰਮ ਕੀਤਾ। ਸੋ ਬੜਾ ਚੰਗਾ ਲੱਗਦਾ।
ਅੱਛਾ, ਇਹ ਇੱਕ ਟਾਈਮ ਤੇ ਇੱਦਾਂ ਸੀਗਾ, ਸਰਗੁਣ ਮਹਿਤਾ ਮੈਮ ਜਦੋਂ ਉਹਨਾਂ ਨੇ ਡੈਬਿਊ ਕਰਨਾ ਸੀ, ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਮੈਂ ਡੈਬਿਊ ਕਰਨਾ ਸੀਗਾ ਤਾਂ ਮੈਂ ਸੋਚਦੀ ਸੀ ਕਿ ਪੰਜਾਬੀ ਫਿਲਮਾਂ ਨੂੰ ਕੌਣ ਵੇਖਦਾ, ਪਰ ਜੇ ਅੱਜ ਦਾ ਟਾਈਮ ਦੇਖੀਏ ਤਾਂ ਸਾਰੇ ਪੰਜਾਬੀ ਫਿਲਮਾਂ ਨੂੰ, ਪੰਜਾਬੀ ਗਾਣਿਆਂ ਨੂੰ ਦੇਖਣਾ ਸੁਣਨਾ ਵੀ ਪਸੰਦ ਕਰਦੇ ਆ।
ਬਿਲਕੁਲ, ਮੈਨੂੰ ਲੱਗਦਾ ਸਰਗੁਣ ਮਹਿਤਾ ਨੂੰ ਜਿੰਨੀ ਪਛਾਣ Punjabi Cinema ਤੋਂ ਮਿਲੀ ਹੈ, ਓਨੀ ਤਾਂ ਪਹਿਲਾਂ ਉਹ ਸੀਰੀਅਲਸ ਵਗੈਰਾ ਕਰਦੇ ਸੀ। ਬਹੁਤ ਪਿਆਰੀ ਬੱਚੀ ਹੈ, ਬਟ ਪੰਜਾਬੀ ਫਿਲਮਾਂ ਦੇ ਵਿੱਚ ਉਹ ਇੱਕ ਮੀਲ ਪੱਥਰ ਹੈ ਔਰ ਉਹਨਾਂ ਨੇ ਕਿੰਨੀਆਂ ਅੱਛੀਆਂ ਅੱਛੀਆਂ ਫਿਲਮਾਂ ਦਿੱਤੀਆਂ। ਸਰਗੁਣ ਮਹਿਤਾ ਦਾ Punjabi Cinema ਦੇ ਵਿੱਚ ਬਹੁਤ ਵੱਡਾ ਨਾਂ ਹੈ। ਮੈਨੂੰ ਲੱਗਦਾ ਨਾਂ ਬਹੁਤ ਵੱਡਾ ਇਸ ਲਈ ਹੈ ਕਿ ਉਹਨਾਂ ਨੇ Punjabi Cinema ਕੀਤਾ, ਉਹ ਪੰਜਾਬੀ ਨਾਲ ਜੁੜੇ ਨੇ।
ਤੇ ਹੁਣ ਜਿਵੇਂ ਡਿਫਰੈਂਟ ਡਿਫਰੈਂਟ ਜੋਨਰਸ ਵੀ ਆਉਣੇ ਸ਼ੁਰੂ ਹੋ ਗਏ ਆ, ਐਕਸ਼ਨ ਆ ਗਿਆ, ਹਿਸਟੋਰੀਕਲ ਵੀ ਆ ਗਿਆ, ਸੋ ਉਹ ਕਿਵੇਂ ਵੇਖਦੇ ਇਹਨਾਂ ਚੀਜ਼ਾਂ ਨੂੰ?
ਨਹੀਂ ਜੀ, ਬਹੁਤ ਜ਼ਿਆਦਾ ਚੰਗਾ ਲੱਗਦਾ ਕਿ ਪਹਿਲਾਂ ਪੰਜਾਬੀ ਫਿਲਮਾਂ ਹੁੰਦੀਆਂ ਸੀ ਜਿਹੜੀਆਂ ਬਸ ਇੱਕ ਛੋਟੇ ਜਿਹੇ ਮੁੱਦੇ ਨੂੰ ਲੈ ਕੇ, ਪਹਿਲਾਂ ਤਾਂ ਆਏ ਸੀ ਜੱਟਵਾਦ ਤੇ ਫਿਲਮਾਂ ਬਣੀ ਜਾਂਦੀਆਂ ਸੀ ਮੋਸਟਲੀ, ਜਿਹੜੀ ਮਰਜ਼ੀ ਪੁਰਾਣੀ ਫਿਲਮ ਚੱਕ ਕੇ ਦੇਖ ਲਓ ਤੁਸੀਂ ਤੇ ਜੱਟਵਾਦ ਤੇ ਬਣਦੀਆਂ ਸੀ। ਉਸ ਤੋਂ ਬਾਅਦ ਹੌਲੀ ਹੌਲੀ ਗੇੜ ਆਇਆ, ਸਮਾਜਿਕ ਫਿਲਮਾਂ ਬਣਨ ਲੱਗ ਗਈਆਂ, ਹੈ ਨਾ? ਤੇ ਸਮਾਜਿਕ ਫਿਲਮਾਂ ਤੋਂ ਨਿਕਲ ਕੇ ਜਿਹੜਾ ਹੁਣ ਸਾਡਾ ਸਿਨੇਮਾ ਹੈ, ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਇੰਨਾ ਨਹੀਂ ਪਤਾ, ਕਿਉਂਕਿ ਉਹਨਾਂ ਨੂੰ ਦੱਸਿਆ ਹੀ ਨਹੀਂ ਜਾਂਦਾ। ਅੱਜ ਦੀ ਜਨਰੇਸ਼ਨ ਨੂੰ ਨਾ ਹੀ ਜ਼ਿਆਦਾਤਰ ਇਦਾਂ ਦਾ, ਕਿਉਂਕਿ ਲੈਕਚਰ ਸੁਣਨਾ, ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਿ ਕੋਈ ਬੱਚਾ ਪਸੰਦ ਨਹੀਂ ਕਰਦਾ ਉਹਨੂੰ ਲੈਕਚਰ ਦਿੱਤਾ ਜਾਵੇ, ਕਿਉਂਕਿ ਟਾਈਮ ਹੀ ਐਸਾ ਆ ਗਿਆ। ਸੋ ਜੇ ਇਦਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਸਾਡੇ ਬੱਚੇ ਇਹਨਾਂ ਫਿਲਮਾਂ ਦੇ ਨਾਲ ਜੁੜਨਗੇ। ਹੁਣ ਫਿਲਮ ਆ ਰਹੀ ਹੈ ਸਾਡੀ ਤਰਸੇਮ ਜੱਸੜ ਜੀ ਦੀ, 1 ਮਈ ਨੂੰ ਰਿਲੀਜ਼ ਹੋ ਜਾਣੀ ਹੈ, ਨਾਨਕ ਜਹਾਜ਼, ਹੈ ਨਾ? ਬਹੁਤ ਖੂਬਸੂਰਤ ਫਿਲਮ ਹੈ, ਸਾਡਾ ਪੁਰਾਣਾ ਇਤਿਹਾਸ ਇਹਦੇ ਵਿੱਚ ਦਰਸਾਇਆ ਗਿਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ 1 ਮਈ ਨੂੰ ਇਹ ਫਿਲਮ ਦੇਖਣ ਸਾਰੇ ਜਣੇ ਜ਼ਰੂਰ ਜਾਣ, ਖਾਸ ਕਰਕੇ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਣ, ਤਾਂ ਕਿ ਸਾਨੂੰ ਸਾਡੇ ਇਤਿਹਾਸ ਦਾ ਪਤਾ ਲੱਗ ਸਕੇ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ।
ਬਹੁਤ ਬਹੁਤ ਸ਼ੁਕਰੀਆ।
Thank you, thank you ਬੇਟੇ।